ਕੀ ਨਾਂ ਆਪਣਾ?
ਕੇਸਗੜ੍ਹ ਸਾਹਿਬ ਜੀ ਜਥੇਦਾਰ ਸਾਹਿਬ ਪੁੱਜੇ ਹੋਏ ਨੇ ਮੇਰੇ ਵੀਰੋ, ਬੜੇ ਸਤਿਕਾਰਯੋਗ ਨੇ।
ਤੁਹਾਡਾ? ਤੁਹਾਡਾ? ਗੁਰੂ ਕੀ ਵਡਾਲੀ ਕੀ ਹੋਇਆ ਹੈ?
ਛੇਵੇਂ ਪਾਤਸ਼ਾਹ ਦਾ ਜਨਮ ਹੋਇਆ।
ਅੱਛਾ ਅੱਛਾ ਅੱਛਾ। ਕਿੰਨੇ ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਆਏ ਖੇਡਣ?
11 12 ਜਣੇ।
ਆ ਜਾਓ ਮਹਾਰਾਜ, ਆ ਜਾਓ।
ਵਡਾਲੀ ਵਾਲੇ ਆ ਜਾਓ ਇੱਧਰ।
ਅੱਛਾ ਅੱਛਾ, ਤੁਸੀਂ ਵੀ ਉੱਥੋਂ ਦੇ ਹੋ? ਤੁਸੀਂ ਇੱਧਰ ਆਓ। ਤੁਹਾਡਾ ਕੀ ਨਾਂ
ਅਭਿਰਾਜ ਕੰਵਲ ਸਿੰਘ।
ਹੈ?
ਅਭਿਰਾਜ ਕੰਵਲ ਸਿੰਘ।
ਸ਼ਾਬਾਸ਼। ਵੇਖੋ ਆਪਾਂ ਮਾਝੇ ਦੇ ਆ ਤੇ ਕੇਸ ਤੇ ਰੱਖੋ, ਮੈਨੂੰ ਤਾਂ ਐਂ ਲੱਗਣ ਡਿਆ ਮੈਂ ਕਿਤੇ ਹੋਰ ਹੀ ਆ ਗਿਆ। ਇੰਨੇ ਆਪਣੇ ਕਾਫੀ ਮੈਨੂੰ ਲੱਗਦਾ ਵੀ ਗੜਬੜੀ ਆ ਹਨਾ। ਕਦੋਂ ਦੇ ਕਟਾਏ ਹੋਏ ਕੇਸ? ਸ਼ੁਰੂ ਤੋਂ ਹੀ। ਤੁਸੀਂ ਕੀ ਬੈਟਿੰਗ ਕਰਦੇ ਹੋ? ਸ਼ਾਬਾਸ਼। ਹੋਰ ਕਿਹੜਾ ਪਿੰਡ ਆ? ਚੀਚੇ ਵਾਲੇ ਕਿਹੜੇ ਆ? ਚੀਚੇ ਵਾਲੇ ਆਇਓ ਮਾੜਾ ਜਿਹਾ। ਚੀਚੇ ਭਗਨੇ ਦਾ ਤੇ ਇੱਕ ਬੰਦਾ ਬੜਾ ਮਸ਼ਹੂਰ ਹੋਇਆ, ਬਾਬਾ ਸੋਹਣ ਸਿੰਘ। ਉਹ ਤੋਂ ਪਹਿਲਾਂ ਵੀ ਇੱਕ ਮਹਾਂਪੁਰਸ਼ ਹੋਇਆ, ਬਾਬਾ ਨੋਧ ਸਿੰਘ। ਤੁਹਾਡੇ ਪਿੰਡ 'ਚ ਟੀਮ 'ਚ ਹੈ ਕੋਈ ਮੁੰਡਾ ਸਰਦਾਰ? ਇਹ ਵੀ ਟੋਪੀ ਪਾਈ ਫਿਰਦਾ। ਚਲੋ ਵਧੀਆ, ਤੁਸੀਂ ਖੇਡ ਰਹੇ ਹੋ, ਮਨ ਪਰਚਾਵਾ ਕਰ ਰਹੇ ਹੋ, ਚੜ੍ਹਦੀ ਕਲਾ 'ਚ ਰਹਿਣਾ ਆਪਾਂ। ਗੁਰੂ ਦੀ ਬਾਣੀ ਦਾ ਪਾਠ ਕਰਨਾ, ਔਖੇ ਹੋਣ ਹਾਲਾਤ ਸੌਖੇ ਹੋਣ, ਆਪਾਂ ਨੂੰ ਆਸਰਾ ਕਿਹਦਾ ਵਾ? ਗੁਰੂ ਪਾਤਸ਼ਾਹ ਦਾ। ਤੇ ਇੱਕ ਦੂਜੇ ਦੀ ਮਦਦ ਕਰਨੀ ਆ, ਦੁੱਖ ਦੇ ਵਿੱਚ ਆਪਾਂ ਹਰ ਇੱਕ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ। ਬਾਕੀ ਆ ਜਿੰਨੇ ਆਪਣੇ ਮੁੰਡੇ ਸਿੱਖਾਂ ਦੇ ਆ, ਇਹ ਕੇਸ ਰੱਖੋ। ਆ ਬਾਹਲੇ ਮੋਨੇ ਇੱਥੇ ਤੇ ਮੈਂ ਕਮਾਲ ਹੋ ਗਈ ਵੇਖਣ ਡਿਆ। ਸਰਦਾਰ ਕਿੰਨੇ ਬੜਾ ਹੱਥ ਖੜੇ ਕਰੇ ਹੋ ਇੱਥੇ ਟੋਟਲ ਚ?
ਸਾਰੇ ਹੀ ਸਰਦਾਰ ਹੈ ਜੀ।
ਨਹੀਂ ਨਹੀਂ, ਵੈਸੇ ਸਾਬਤ ਸੂਰਤ। ਤੁਸੀਂ ਸਰਦਾਰ ਜੀ ਖਿਡਾਉਂਦੇ ਹੋ?
ਤੂੰ ਕਰ ਤੂੰ।
ਆ ਜਾਓ ਇੱਧਰ ਆ ਜਾਓ। ਅੱਛਾ, ਬੱਚੀ ਭੈਣ, ਤੁਸੀਂ ਕੋਚ ਹੋ?
ਨਹੀਂ ਜੀ, ਖਿਡਾਰੀ ਹਾਂ ਜੀ ਮੈਂ ਵੀ।
ਤੁਸੀਂ ਕਿੰਨੀ ਉਮਰ ਆ?
ਮੇਰੀ ਹੋ ਗਈ ਜੀ 34 ਸਾਲ।
ਅੱਛਾ ਅੱਛਾ, ਕੀ ਖੇਡਦੇ ਤੁਸੀਂ?
ਕ੍ਰਿਕਟ ਹੀ ਖੇਡਦੇ।
ਨਹੀਂ, ਬੈਟ ਕਿ ਬੋਲਿੰਗ?
ਆਲ ਰਾਊਂਡਰ।
ਅੱਛਾ ਅੱਛਾ, ਠੀਕ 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 ਹੈ, ਵਧੀਆ ਵਧੀਆ।
ਕੁਲਦੀਪ ਨੂੰ ਕਰਗਾ।
ਹੋਰ ਕਿਹੜਾ ਮੁੰਡਾ ਹੈਗਾ ਸਰਦਾਰ?
ਆਇਆ ਓਏ।
ਇੱਕ ਆਹ ਵਾ ਆਪਣੇ ਪੰਨੇ ਵੀਰ ਆਓਗੇ।
ਇਹ ਜਥੇਦਾਰ ਜੀ ਭਈਆ ਸਾਡਾ।
ਅੱਛਾ, ਚਲੋ ਹੁਣ ਨਾ ਨਾ ਭਈਆ ਕਹੋ ਇਹਨੂੰ।
ਤੇ ਸਭ ਸੂਰਤ ਹੋ ਗਿਆ ਪਰਿਵਾਰ ਹੁਣ ਇਹ ਸਰਦਾਰ ਆ ਤੇ ਸਾਡੇ ਆਪਣੇ ਬੰਦੇ ਭਈਆ ਲੱਗਦੇ।
ਇਹ ਨਾ
ਕੁਲਦੀਪ ਸਿੰਘ ਬੋਲ। ਕੁਲਦੀਪ।
ਇਹ ਆਪਣੇ ਨੇਸ਼ਤੇ ਤੋਂ ਵੀਰ ਜੀ, ਪੱਕਾ ਪਿੰਡ ਨੇਸ਼ਤਾ ਨਹੀਂ ਆਪਣਾ।
ਆਓ ਤੁਸੀਂ ਆਓ ਸਰਦਾਰ ਜੀ। ਅੱਛਾ ਅੱਛਾ, ਕੀ ਨਾਂ ਸਰਦਾਰ ਜੀ?
ਧਰਮਜੀਤ ਸਿੰਘ। ਕਿਹੜਾ ਪਿੰਡ? ਬੱਚੀ ਪਿੰਡ ਤੁਹਾਡਾ ਸਰਦਾਰ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਤੁਸੀਂ ਵੀ ਖੇਡਦੇ ਹੋ?
ਹਾਂਜੀ, ਇਹ ਖੇਡ ਚੁੱਕੇ ਹਾਂ ਬਸ, ਬਾਕੀ ਇਹ ਬੱਚਿਆਂ ਨੂੰ ਲੈ ਕੇ
ਇਹਨਾਂ ਦਾ
ਕਿੰਨੀ ਉਮਰ ਆ?
ਚੱਲੀਦਾ। ਇਸ ਟਾਈਮ 46 ਦੇ ਲਗਭਗ, 46 ਸਾਲ।
ਅੱਛਾ, ਚਲੋ ਖੇਡਣਾ ਜ਼ਰੂਰੀ ਹੁੰਦਾ ਵੀ ਬੰਦਾ ਨਾ ਮਾਨਸਿਕ ਤੌਰ ਤੇ ਤਕੜਾ ਰਹਿੰਦਾ।
ਇਹਨਾਂ ਦਾ ਬੇਟਾ ਖੇਡਦਾ ਅਕੈਡਮੀ।
ਇਹ ਜਿਹੜੇ ਵੀ ਉਪਰਾਲਾ ਕਰ ਰਹੇ ਆ, ਬਹੁਤ ਵਧੀਆ ਗੱਲ ਆ, ਉਹਨਾਂ ਦਾ ਸਹਿਯੋਗ ਵੀ ਆਪਾਂ ਕਰਨਾ। ਨਸ਼ਿਆਂ ਤੋਂ ਬਚਣਾ, ਨਸ਼ੇ ਵਾਲੇ ਦੇ ਆਪਾਂ ਕੋਲ ਨਹੀਂ ਬਹਿਣਾ, ਕੋਲ ਨਹੀਂ ਰਹਿਣਾ। ਜੇ ਕੋਈ ਵੇਚਦਾ ਵਾ ਤੇ ਉਹਦਾ ਬਾਈਕਾਟ ਕਰਨਾ ਆਪਾਂ। ਇਦਾਂ ਹੀ ਚੜ੍ਹਦੀ ਕਲਾ 'ਚ ਰਹੋ। ਜਿਹੜੇ ਮੋਨੇ ਆ ਸਾਬਤ ਸੂਰਤ ਉਹ ਪੱਗਾਂ ਬੰਨਿਆ ਕਰੋ, ਸਰਦਾਰ ਬਣ ਗਏ ਆਪਾਂ। ਵਧੀਆ ਤੁਸੀਂ ਲੱਗੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।